ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਰੀਰ ਕਰਕੇ ਇਸ ਦੁਨੀਆ ਤੇ ਸਨ, ਉਹਨਾਂ ਦੇ ਚਰਨਾਂ ਦੇ ਵਿੱਚ 52 ਰਾਜੇ ਰਾਣੀਆਂ ਨੇ ਆ ਕੇ ਸੀਸ ਨੂੰ ਝੁਕਾਇਆ, ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਅਤੇ ਉਹਨਾਂ ਦੇ ਵਿੱਚੋਂ ਸੰਤ ਪੀਪਾ ਜੀ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਤੋਂ ਨਾਮ ਸ਼ਬਦ ਦੀ ਬਖਸ਼ਿਸ਼ ਕਰਾਈ, ਨਾਮ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਲੈ ਕੇ ਗੁਰੂ ਵਾਲੇ ਬਣੇ। ਅੱਜ ਆਪਾਂ ਸੰਤ ਪੀਪਾ ਜੀ, ਕਿਉਂਕਿ ਜਿੱਥੇ ਅਸੀਂ ਇਹਨਾਂ ਮਹਾਂਪੁਰਸ਼ਾਂ ਦਾ ਨਾਮ ਰਾਜਾ ਪੀਪਾ ਜੀ ਵੀ ਲੈ ਕੇ ਸੰਬੋਧਨ ਕਰਦੇ ਹਾਂ, ਉੱਥੇ ਸੰਤ ਪੀਪਾ ਜੀ, ਸਤਿਗੁਰੂ ਪੀਪਾ ਜੀ, ਕਿਉਂਕਿ ਇਹਨਾਂ ਦੀ ਜੋ ਬਾਣੀ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅੰਕਿਤ ਹੈ। ਇਸ ਕਰਕੇ ਅੱਜ ਆਪਾਂ ਉਸ ਇਤਿਹਾਸ ਦੇ ਨਾਲ ਜੁੜਨਾ ਹੈ, ਕਿਉਂਕਿ ਇਹਨਾਂ ਦੇ ਹਿਰਦੇ ਦੇ ਵਿੱਚ ਉਹ ਜੀਵਨ ਆਇਆ, ਉਹ ਸਮਾਂ ਆਇਆ ਕਿ ਜਿਨ੍ਹਾਂ ਨੇ ਹਕੀਕਤ ਕਰਕੇ ਉਸ ਅਕਾਲ ਪੁਰਖ ਨੂੰ, ਉਸ ਪਾਰ ਬ੍ਰਹਮ ਨੂੰ ਮਿਲੇ ਨੇ। ਅੱਜ ਆਪਾਂ ਇਹਨਾਂ ਮਹਾਂਪੁਰਸ਼ਾਂ ਨੂੰ, ਮਹਾਂਪੁਰਸ਼ਾਂ ਦੇ ਇਤਿਹਾਸ ਨੂੰ ਸਾਰੀਆਂ ਸੰਗਤਾਂ ਇੱਕ ਮਨ ਇੱਕ ਚਿੱਤ ਹੋ ਕੇ ਸਰਵਣ ਕਰਨਾ ਜੀ, ਕਿਉਂਕਿ ਇਹੋ ਜਿਹੀ ਅਵਸਥਾ ਜਦੋਂ ਸਰੀਰ ਦੇ ਵਿੱਚ ਬਣਨੀ ਸ਼ੁਰੂ ਹੁੰਦੀ ਹੈ, ਕਿਉਂਕਿ ਇਹ ਹੈ ਇੱਕ ਰੂਹਾਨੀਅਤ ਦੀ ਅਵਸਥਾ, ਪਰਮਾਰਥ ਦੀ, ਇੱਕ ਸੱਚ ਦੀ, ਸੱਚ ਦੀ ਆਵਾਜ਼ ਦੀ, ਇੱਕ ਜਾਗਰਤੀ ਲੋਕਾਂ ਦੇ ਲਈ, ਆਪਣੇ ਆਪ ਦੇ ਲਈ। ਇਹ ਜਦੋਂ ਸਾਡੇ ਸਰੀਰ ਦੇ ਵਿੱਚੋਂ ਉਤਪੰਨ ਹੁੰਦੀ ਹੈ, ਉਦੋਂ ਇਨਸਾਨ ਦੇ ਅੰਦਰ ਜਿਹੜੇ ਅਨੁਭਵ ਨੇ ਉਹਦੇ ਆਪਣੇ ਆਪ ਦੇ ਸਰੀਰ ਦੇ, ਉਹ ਬਿਆਨ ਨਹੀਂ ਕੀਤੇ ਜਾਂਦੇ। ਇਹ ਅਨੁਭਵ, ਇਹ ਸਮਾਂ ਜਦੋਂ ਰਾਜਾ ਪੀਪਾ ਜੀ ਸਮੇਂ ਦੀ ਹਕੂਮਤ ਦੇ ਵਿੱਚ ਸਨ, ਸਮੇਂ ਦੇ ਰਾਜ ਦੇ ਵਿੱਚ ਸਨ, ਇੱਕ ਰਾਜਾ ਜੀ ਉਸ ਵੇਲੇ ਉਹਨਾਂ ਦੇ ਮਨ ਦੇ ਵਿੱਚ ਇਹ ਸੋਚ ਆਈ ਕਿ ਉਸ ਮਾਲਕ ਨੂੰ ਮਿਲਿਆ ਜਾਵੇ, ਉਸ ਪਰਮਾਤਮਾ ਨੂੰ ਮਿਲਿਆ ਜਾਵੇ, ਉਸ ਪਾਰ ਬ੍ਰਹਮ ਨੂੰ ਮਿਲਿਆ ਜਾਵੇ। ਕਿਉਂਕਿ ਇੱਕ ਸ਼ਾਇਰ ਦਾਸ ਨੇ ਕੁਝ ਕਲਮਾਂ ਲਿਖੀਆਂ ਨੇ, ਕਹਿੰਦੇ ਨੇ, ਠੋਕਰ ਲੱਗਦੀ ਜਦ ਇਨਸਾਨ ਤਾਈਂ, ਠੋਕਰ ਲੱਗਦੀ ਜਦ ਇਨਸਾਨ ਤਾਈਂ, ਬਾਣਾ ਗੁਰੂ ਦੇ ਨਾਮ ਦਾ ਪਾਂਵਦਾ ਈ। ਵਹਿਮਾਂ ਭਰਮਾਂ ਨੂੰ ਕੱਢ ਕੇ ਦਿਲ ਵਿੱਚੋਂ, ਸਤਿਨਾਮ ਵਾਹਿਗੁਰੂ ਨਾਲ ਬਿਰਤੀ ਲਗਾਂਵਦਾ ਈ। ਸਾਰੀ ਉਮਰ ਜੋ ਕੀਤੇ ਪਾਪ ਹੁੰਦੇ, ਆਖਰਕਾਰ ਨੂੰ ਪਿਆ ਪਛਤਾਵਦਾ ਈ। Manakraia ਇੱਕ ਗੁਰੂ ਰਵਿਦਾਸ ਦੇ ਬਾਝੋਂ, ਨਹੀਂ ਓ ਭੁੱਲਿਆਂ ਨੂੰ ਕੋਈ ਸੱਚ ਦਾ ਰਸਤਾ ਦਿਖਾਵਦਾ ਈ। ਕਿਉਂਕਿ ਜਦੋਂ ਇਨਸਾਨ ਨੂੰ ਕੋਈ ਜੀਵਨ ਦੇ ਵਿੱਚ ਠੋਕਰ ਲੱਗਦੀ ਹੈ, ਤੇ ਇਨਸਾਨ ਆਪਣੀ ਤਬਦੀਲੀ ਚਾਹੁੰਦਾ ਹੈ। ਉਹ ਤਬਦੀਲੀ ਉਸ ਵਕਤ ਰਾਜਾ ਪੀਪਾ ਜੀ ਦੇ ਹਿਰਦੇ ਦੇ ਵਿੱਚ ਜਾਗੀ ਕਿ ਪਰਮਾਤਮਾ ਨੂੰ ਮਿਲਿਆ ਜਾਵੇ। ਹੁਣ ਆਪਣੇ ਅਹਿਲਕਾਰਾਂ ਨੂੰ, ਮੰਤਰੀਆਂ ਦੇ ਨਾਲ ਸਲਾਹ ਮਸ਼ਵਰਾ ਕਰਦੇ ਨੇ ਕਿ ਮੇਰੇ ਅੰਦਰ ਉਸ ਪਰਮਾਤਮਾ ਦੀ, ਉਸ ਪਰਮਾਰਥ ਦੀ ਭੁੱਖ ਜਾਗੀ ਹੈ ਕਿ ਦੱਸੋ ਕਿ ਅੱਜ ਦੇ ਸਮੇਂ ਦੇ ਵਿੱਚ ਕਿਹੜਾ ਸੰਤ ਮਹਾਪੁਰਸ਼ ਸਾਨੂੰ ਉਹ ਸੱਚ ਦਾ ਮਾਰਗ ਦਿਖਾ ਸਕਦਾ ਹੈ। ਤੇ ਉਸ ਵਕਤ ਉਹਨਾਂ ਦੇ ਵਜ਼ੀਰਾਂ ਨੇ, ਅਹਿਲਕਾਰਾਂ ਨੇ ਰਾਜਾ ਪੀਪਾ ਜੀ ਨੂੰ ਦੱਸਿਆ ਕਿ ਰਾਜਾ ਜੀ, ਕਿ ਬਨਾਰਸ ਦੀ ਧਰਤੀ ਦੇ ਉੱਤੇ ਇੱਕ ਰਵਿਦਾਸ ਨਾਮ ਦਾ ਸੰਤ ਹੈ, ਜੋ ਬਹੁਤ ਹੀ ਇੱਕ ਕ੍ਰਾਂਤੀਕਾਰੀ ਇਨਸਾਨ ਹੈ ਔਰ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ ਔਰ ਦੂਰਾਂ ਦੂਰਾਂ ਤੋਂ ਲੋਕ ਉਹਨਾਂ ਨੂੰ ਆ ਕੇ ਨਮਸਤਕ ਕਰ ਰਹੇ ਨੇ ਔਰ ਉਹ ਜਾਤ ਦਾ ਚਮਾਰ ਹੈ ਔਰ ਜੋੜੇ ਗੰਢਦਾ ਹੈ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦਾ ਹੈ। ਉਹ ਪ੍ਰਮਾਤਮਾ ਦੇ ਭਰੋਸੇ ਆਪਣਾ ਜੀਵਨ ਲੰਘਾ ਰਿਹਾ ਹੈ। ਹੁਣ ਰਾਜਾ ਪੀਪਾ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਮਹਾਂਪੁਰਸ਼ਾਂ ਨੂੰ, ਇਹੋ ਜਿਹੇ ਸੰਤਾਂ ਦੇ ਜਾ ਕੇ ਦਰਸ਼ਨ ਕੀਤੇ ਜਾਣ। ਦਰਸ਼ਨ ਕਰਕੇ ਜੋ ਅੰਮ੍ਰਿਤ ਦੀ ਦਾਤ ਹੈ, ਉਹ ਬਖਸ਼ਿਸ਼ ਕਰਾ ਲਈ ਜਾਵੇ। ਹੁਣ ਜਦੋਂ ਅਹਿਲਕਾਰ ਨੇ ਦੱਸਿਆ ਕਿ ਉਹ ਜਾਤ ਦਾ ਚਮਾਰ ਹੈ, ਮਨ ਦੇ ਵਿੱਚ, ਸੋਚ ਦੇ ਵਿੱਚ ਕਈ ਕਈ ਤਰੀਕੇ ਦੇ ਵਿਚਾਰ ਆਉਣ ਲੱਗੇ ਕਿ ਮੈਂ ਇੱਕ ਰਾਜਪੂਤ ਹੋ ਕੇ ਉਸ ਰਵਿਦਾਸ ਚਮਾਰ ਦੇ ਦਰਬਾਰ ਦੇ ਉੱਤੇ ਜਾਵਾਂ ਕਿ ਮੈਨੂੰ ਲੋਕ ਕੀ ਕਹਿਣਗੇ, ਇੱਕ ਰਾਜਪੂਤ ਹੋ ਕੇ। ਔਰ ਮਨ ਦੇ ਵਿੱਚ ਵਿਚਾਰ ਕੀਤਾ ਕਿ ਜਦੋਂ ਕੋਈ ਗੰਗਾ ਦੇ ਉੱਤੇ ਦਿਨ ਆਵੇਗਾ, ਤਿਉਹਾਰ ਆਵੇਗਾ, ਜਦੋਂ ਸਾਰੇ ਲੋਕ ਗੰਗਾ ਦੇ ਉੱਤੇ ਜਾਣਗੇ ਤੇ ਮੈਂ ਇਹਨਾਂ ਸੰਤਾਂ ਦੇ ਜਾ ਕੇ ਦਰਸ਼ਨ ਕਰਾਂਗਾ। ਕੁਝ ਸਮਾਂ ਪਿਆ, ਗੰਗਾ ਦਾ ਮੇਲਾ ਸ਼ੁਰੂ ਹੋ ਗਿਆ। ਸਾਰੇ ਲੋਕ ਔਰ ਮਹੱਲੇ ਦੇ ਲੋਕ ਗੰਗਾ ਦੇ ਦਰਸ਼ਨ ਕਰਨ ਵਾਸਤੇ, ਨਹਾਉਣ ਵਾਸਤੇ ਗੰਗਾ ਤੇ ਚਲੇ ਗਏ। ਇੱਧਰ ਰਾਜਾ ਪੀਪਾ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਪਹੁੰਚ ਗਏ ਨੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਰਵਿਦਾਸ ਜੀ, ਮੈਂ ਆਪ ਜੀ ਦੀ ਬਹੁਤ ਉਸਤਤ ਸੁਣੀ ਹੈ, ਮੇਰੇ ਅੰਦਰ ਪਰਮਾਰਥ ਜਾਗਿਆ ਹੈ, ਉਹ ਪਰਮਾਤਮਾ ਨੂੰ ਮਿਲਣ ਵਾਸਤੇ ਮੇਰੇ ਅੰਦਰ ਤਾਂਘ ਹੋਈ ਹੈ। ਮੈਂ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਰਾਜੇ ਪੀਪੇ ਦੇ ਵਿਚਾਰ ਸੁਣੇ ਔਰ ਉਸ ਵਕਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੁੰਨਾਂ ਦੇ ਵਿੱਚ ਪਾਣੀ ਪਾ ਰਹੇ ਸਨ ਔਰ ਬੁੱਕ ਭਰਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਰਾਜੇ ਪੀਪੇ ਦੇ ਬੁੱਕ ਦੇ ਵਿੱਚ ਪਾ ਦਿੱਤਾ। ਕਿਹਾ, ਲੈ ਰਾਜਾ, ਇਹਨੂੰ ਪੀ ਲੈ। ਹੁਣ ਜਦੋਂ ਰਾਜੇ ਪੀਪੇ ਨੇ ਉਸ ਅੰਮ੍ਰਿਤ ਨੂੰ ਬੁੱਕ ਦੇ ਵਿੱਚ ਪਾਇਆ ਹੈ, ਆਪਣੇ ਮੂੰਹ ਦੇ ਕੋਲ ਉਸ ਬੁੱਕ ਨੂੰ ਲੈ ਕੇ ਗਿਆ ਹੈ ਤੇ ਮਨ ਦੇ ਵਿੱਚ ਘਿਰਣਾ ਆ ਗਈ, ਮਨ ਬੇਈਮਾਨ ਹੋ ਗਿਆ ਕਿ ਮੈਂ ਇੱਕ ਚਮਾਰ ਦੇ ਹੱਥੋਂ, ਇੱਕ ਗਰੀਬ ਜਿਹੇ ਇਨਸਾਨ ਦੇ ਹੱਥੋਂ ਕਿ ਮੈਂ ਅੰਮ੍ਰਿਤ ਦੀ ਦਾਤ ਪੀ ਰਿਹਾ ਹਾਂ, ਇੱਕ ਪਾਣੀ ਪੀ ਰਿਹਾ ਹਾਂ। ਪਰ ਉਸਨੇ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਸ ਅੰਮ੍ਰਿਤ ਨੂੰ ਪੀਣ ਦੀ ਬਜਾਏ ਆਪਣੇ ਜੋ ਉਸਨੇ ਕੁੜਤਾ ਪਾਇਆ ਸੀ, ਉਸ ਦੇ ਵਿੱਚ ਉਸਨੇ ਡੋਲ੍ਹ ਲਿਆ। ਇਸ ਕਰਕੇ ਸਤਸੰਗੀਓ, ਜਦੋਂ ਉਸਨੇ ਇਸ ਅੰਮ੍ਰਿਤ ਨੂੰ ਆਪਣੇ ਇਸ ਬਾਹਾਂ ਦੇ ਵਿੱਚ ਡੋਲ੍ਹ ਲਿਆ, ਕੁੜਤਾ ਭਿੱਜ ਗਿਆ। ਹੁਣ ਨਮਸਕਾਰ ਕਰਕੇ ਆਪਣੇ ਦਰਬਾਰ ਦੇ ਵਿੱਚ ਪਹੁੰਚ ਜਾਂਦਾ ਏ ਔਰ ਮਨ ਦੇ ਵਿੱਚ ਸੋਚਦਾ ਹੈ ਕਿ ਮੇਰਾ ਅੱਜ ਬਚਾਅ ਹੋ ਗਿਆ, ਮੈਂ ਇੱਕ ਨੀਚ ਦੇ ਕੋਲੋਂ ਇਹ ਜੋ ਅੰਮ੍ਰਿਤ ਸੀ ਉਸ ਨੂੰ ਪੀਣ ਲੱਗਾ ਸੀ, ਮੈਂ ਅੱਜ ਭਿੱਟ ਹੋ ਜਾਣਾ ਸੀ। ਇਸ ਕਰਕੇ ਉਸਨੇ ਉਹ ਜੋ ਅੰਮ੍ਰਿਤ ਦੀ ਦਾਤ ਉਸਨੇ ਆਪਣੀਆਂ ਬਾਹਾਂ ਦੇ ਵਿੱਚ ਸਿੱਟੀ, ਜਦੋਂ ਉਹ ਕੱਪੜੇ ਦੇ ਨਾਲ ਲੱਗੀ ਤਾਂ ਉਹ ਕੱਪੜੇ ਨੂੰ ਦਾਗ ਪੈ ਗਿਆ। ਜਦੋਂ ਕੱਪੜੇ ਨੂੰ ਦਾਗ ਪੈ ਗਿਆ, ਉਸਨੇ ਧੋਬੀ ਨੂੰ ਉਸੇ ਵੇਲੇ ਸੱਦਿਆ। ਧੋਬੀ ਨੂੰ ਉਸੇ ਵੇਲੇ ਸੱਦ ਕੇ ਧੋਬੀ ਨੂੰ ਕਿਹਾ ਕਿ ਧੋਬੀ, ਇਸ ਨੂੰ ਲੈ ਜਾ, ਇਹ ਜੋ ਮੇਰਾ ਕੁੜਤਾ ਹੈ, ਇਸ ਨੂੰ ਚੱਲਦੇ ਪਾਣੀ ਦੇ ਵਿੱਚ ਨਹੀਂ ਧੋਣਾ, ਇਸ ਨੂੰ ਖੜ੍ਹੇ ਘਾਟ ਦੇ ਉੱਤੇ, ਗੰਗਾ ਘਾਟ ਦੇ ਉੱਤੇ ਲਿਜਾ ਕੇ ਇਸ ਦੇ ਜੋ ਚੌ ਨੇ, ਇਸ ਦੇ ਜੋ ਦਾਗ ਨੇ, ਇਸ ਨੂੰ ਲਾਹ ਕੇ ਲੈ ਕੇ ਆ। ਸਤਸੰਗੀਓ, ਜਿਸ ਵਕਤ ਧੋਬੀ ਉਸ ਕੁੜਤੇ ਨੂੰ ਆਪਣੇ ਘਰ ਦੇ ਵਿੱਚ ਲੈ ਜਾਂਦਾ ਹੈ ਔਰ ਆਪਣੀ ਲੜਕੀ ਨੂੰ, ਜੋ ਅਜੇ 18 ਸਾਲ ਦੀ ਨਹੀਂ ਸੀ, ਉਸ ਨੂੰ ਆਖਦਾ ਹੈ ਕਿ ਪੁੱਤਰ, ਇਹ ਰਾਜਾ ਜੀ ਦਾ ਕੁੜਤਾ ਹੈ, ਇਸ ਨੂੰ ਦਾਗ ਪੈ ਗਏ ਨੇ, ਇਹਨਾਂ ਨੂੰ ਆਪਾਂ ਲਾਹੁਣਾ ਹੈ ਅੱਜ। ਇਹਨਾਂ ਨੂੰ ਲਾਹ ਕੇ ਫਿਰ ਸਹੀ ਤਰੀਕੇ ਨਾਲ ਤਿਆਰ ਕਰਕੇ ਫਿਰ ਮੈਂ ਰਾਜੇ ਦੇ ਦਰਬਾਰ ਦੇ ਵਿੱਚ ਲੈ ਕੇ ਜਾਣਾ ਹੈ। ਸਤਸੰਗੀਓ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕਿਛ ਨਾਹੀ ਹਾਥ। ਜਦੋਂ ਉਹ ਕੁੜਤਾ, ਉਹ ਕਰਤਾ ਪੁਰਖ ਦਾ ਭੇਜਿਆ ਹੋਇਆ ਦਾਗ ਉਸ ਲੜਕੀ ਨੇ ਕਾਫੀ ਵਾਰ ਸਾਬਣ ਦੇ ਨਾਲ ਧੋਤਾ, ਪਰ ਉਹ ਦਾਗ ਨਾ ਲੱਥੇ। ਆਖਰਕਾਰ ਉਸ ਨੂੰ ਇੱਕ ਜੁਗਤ ਆਈ, ਕਿਉਂ ਨਾ ਇਹਨੂੰ ਮੂੰਹ ਦੇ ਵਿੱਚ ਪਾ ਕੇ, ਚੂਸ ਕੇ, ਇਹਨੂੰ ਚਬਾ ਕੇ, ਇਹਦਾ ਜੋ ਦਾਗ ਹੈ ਮੈਂ ਲਾਹ ਦੇਵਾਂ। ਸਤਸੰਗੀਓ, ਜਿਸ ਵਕਤ ਉਸ ਲੜਕੀ ਨੇ ਉਸ ਕੁੜਤੇ ਨੂੰ ਆਪਣੇ ਮੂੰਹ ਦੇ ਵਿੱਚ ਪਾਇਆ, ਉਸ ਨੂੰ ਚੂਸਿਆ, ਚੂਸਣ ਦੀ ਦੇਰ ਹੋਈ ਕਿ ਉਹ ਜੋ ਲੜਕੀ ਸੀ, ਅਗਿਆਨਤਾ ਦੇ ਵਿੱਚ ਸੀ, ਉਸ ਨੂੰ ਕੋਈ ਗਿਆਨ ਨਹੀਂ ਸੀ। ਉਹ ਲੜਕੀ ਗਿਆਨ ਦੀਆਂ ਗੱਲਾਂ ਕਰਨ ਲੱਗ ਪਈ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਕਿ ਸੱਚ ਦਾ ਮਾਰਗ ਸਾਨੂੰ ਸਾਰਿਆਂ ਨੂੰ ਫੜਨਾ ਚਾਹੀਦਾ ਹੈ। ਮਾਲਕ ਦੇ ਚਰਨਾਂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਮਾਲਕ ਦੀ ਬਾਣੀ ਨੂੰ ਪੜ੍ਹਨਾ ਚਾਹੀਦਾ ਹੈ। ਉਹ ਲੜਕੀ ਦੀ ਜੋ ਵਿਚਾਰ ਸਨ, ਦਿਨ ਬਰ ਦਿਨ ਪ੍ਰਤੀ ਸ਼ਹਿਰ ਦੇ ਵਿੱਚ ਉਹਨਾਂ ਦੀ ਚਰਚਾ ਹੋਣ ਲੱਗ ਪਈ ਕਿ ਇੱਕ ਧੋਬੀ ਦੀ ਲੜਕੀ ਜੋ ਪਹਿਲਾਂ ਅਗਿਆਨਤਾ ਦੇ ਵਿੱਚ ਸੀ, ਕਿ ਉਹਦੀ ਉਮਰ ਵੀ ਅਜੇ 18 ਸਾਲ ਦੀ ਨਹੀਂ ਹੋਈ, ਪਰ ਉਹ ਅੱਜ ਗਿਆਨ ਦੀਆਂ ਗੱਲਾਂ ਕਰਦੀ ਹੈ, ਸੱਚ ਦੀਆਂ ਗੱਲਾਂ ਕਰਦੀ ਹੈ, ਪਰਮਾਰਥ ਦੀਆਂ ਗੱਲਾਂ ਕਰਦੀ ਹੈ। ਇਸ ਗੱਲ ਦਾ ਜਦੋਂ ਰਾਜਾ ਪੀਪਾ ਜੀ ਨੂੰ ਪਤਾ ਲੱਗਾ ਕਿ ਧੋਬੀ ਦੀ ਲੜਕੀ ਨੂੰ ਗਿਆਨ ਹੋ ਗਿਆ ਹੈ ਔਰ ਉਹ ਗਿਆਨ ਦੀਆਂ ਗੱਲਾਂ ਕਰਦੀ ਹੈ, ਤਾਂ ਉਹ ਛੁਪਦਾ ਛੁਪਾਉਂਦਾ ਧੋਬੀ ਦੇ ਘਰ ਆ ਗਿਆ। ਜਦੋਂ ਧੋਬੀ ਦੇ ਘਰ ਆਇਆ, ਦੋਨੇ ਹੱਥ ਜੋੜ ਕੇ ਧੋਬੀ ਦੀ ਲੜਕੀ ਦੇ ਸਾਹਮਣੇ ਖੜਾ ਹੋ ਗਿਆ ਔਰ ਉਧਰੋਂ ਜੋ ਧੋਬੀ ਦੀ ਲੜਕੀ ਸੀ, ਉਹ ਵੀ ਦੋਨੇ ਹੱਥ ਜੋੜ ਕੇ ਰਾਜੇ ਦੇ ਸਾਹਮਣੇ ਖੜੀ ਹੋ ਗਈ। ਜਦੋਂ ਰਾਜੇ ਨੇ ਕਿਹਾ ਕਿ ਬੇਟਾ, ਮੈਂ ਤੇਰੇ ਕੋਲ ਇੱਕ ਰਾਜਾ ਬਣ ਕੇ ਨਹੀਂ ਆਇਆ, ਮੈਂ ਤੇਰੇ ਕੋਲ ਅੱਜ ਭਿਖਾਰੀ ਬਣ ਕੇ ਆਇਆ ਹਾਂ, ਪਰ ਤੂੰ ਹੱਥ ਮੇਰੇ ਅੱਜ ਮੂਹਰੇ ਨਾ ਜੋੜ। ਉਸ ਵਕਤ ਲੜਕੀ ਨੇ ਕਿਹਾ ਕਿ ਰਾਜਨ, ਮੈਂ ਤੇਰੇ ਮੂਹਰੇ ਜੋ ਹੱਥ ਜੋੜੇ ਨੇ, ਰਾਜਾ ਕਰਕੇ ਨਹੀਂ ਜੋੜੇ, ਮੈਂ ਇਸ ਕਰਕੇ ਤੇਰੇ ਮੂਹਰੇ ਹੱਥ ਜੋੜੇ ਨੇ ਕਿ ਅੱਜ ਜੋ ਮੈਂ ਪਾਇਆ ਹੈ, ਅੱਜ ਜੋ ਮੈਨੂੰ ਇਹ ਗਿਆਨ ਹੋਇਆ ਹੈ, ਉਹ ਤੇਰੇ ਇਹ ਜੋ ਤੂੰ ਕੁੜਤਾ ਧੋਣ ਵਾਸਤੇ ਭੇਜਿਆ ਸੀ, ਉਹਨੂੰ ਜੋ ਦਾਗ ਲੱਗੇ ਸਨ, ਉਹ ਦਾਗ ਲਾਹੁਣ ਨਾਲ ਮੇਰੇ ਇਹ ਸਰੀਰ ਦੇ ਅੰਦਰ, ਮੇਰੀਆਂ ਗਿਆਨ ਇੰਦਰੀਆਂ ਦੇ ਅੰਦਰ ਇੱਕ ਗਿਆਨ ਆ ਗਿਆ ਹੈ। ਜਦੋਂ ਰਾਜੇ ਪੀਪੇ ਨੇ ਇਸ ਗੱਲ ਨੂੰ ਸਮਝਿਆ ਕਿ ਮੇਰੇ ਕੋਲ ਇੰਨੀ ਵੱਡੀ ਗਲਤੀ ਹੋ ਗਈ ਹੈ ਕਿ ਅਜੇ ਤਾਂ ਇਸ ਲੜਕੀ ਨੇ ਇਹਨਾਂ ਨੂੰ ਦਾਗਾਂ ਨੂੰ ਚੂਸ ਕੇ ਹੀ ਅੰਦਰ ਲੰਘਾਇਆ ਹੈ ਕਿ ਇੰਨੀ ਗਿਆਨਵਾਨ ਹੋ ਗਈ ਹੈ। ਅਗਰ ਜੇਕਰ ਮੈਂ ਉਹ ਅੰਮ੍ਰਿਤ ਭਰਿਆ ਬੁੱਕ ਆਪਣੇ ਅੰਦਰ ਲੈ ਜਾਂਦਾ ਤਾਂ ਮੈਂ ਤਾਂ ਉਸ ਅਕਾਲ ਪੁਰਖ ਦੇ ਸਿੱਧਾ ਚਰਨਾਂ ਦੇ ਵਿੱਚ ਜਾ ਕੇ ਬੈਠ ਜਾਣਾ ਸੀ। ਹੁਣ ਜਿਸ ਵੇਲੇ ਸਤਸੰਗੀਓ ਆਪਣੀ ਗਲਤੀ ਦਾ ਅਹਿਸਾਸ ਹੋਇਆ, ਜਦੋਂ ਗਲਤੀ ਦਾ ਅਹਿਸਾਸ ਹੋਇਆ, ਫਿਰ ਊਚ ਨੀਚ ਦਾ ਵਿਤਕਰਾ, ਜਾਤ ਪਾਤ ਦਾ ਵਿਤਕਰਾ, ਅਮੀਰੀ ਗਰੀਬੀ ਦਾ ਵਿਤਕਰਾ ਖਤਮ ਕਰਕੇ, ਖਤਮ ਕਰਕੇ ਸਿੱਧਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਪਹੁੰਚ ਗਿਆ ਔਰ ਬੇਨਤੀਆਂ ਕਰਨ ਲੱਗਾ, ਅਰਜ਼ੋਈਆਂ ਕਰਨ ਲੱਗਾ, ਸੱਚੇ ਪਾਤਸ਼ਾਹ, ਤੂੰ ਨਿਮਾਣਿਆਂ ਦਾ ਮਾਣ ਏ, ਨਿਤਾਣਿਆਂ ਦਾ ਤਾਣ ਏ, ਨਿਓਟਿਆਂ ਦੀ ਓਟ ਏ, ਨਪੱਤੇ ਨਪੱਤ ਏ, ਨਿਗੱਤਿਆਂ ਦੀ ਗਤ ਏ, ਨਿਥਾਵਿਆਂ ਦਾ ਥਾਂ ਏ ਤੂੰ। ਮੇਰੇ ਕੋਲੋਂ ਥਾਂ ਭੁੱਲ ਹੋ ਗਈ ਮੇਰੇ ਕੋਲੋਂ। ਜਿਹੜੀ ਥਾਂ ਮੈਨੂੰ ਬਣਾ ਕੇ ਦਿੱਤੀ ਸੀ ਪਾਤਸ਼ਾਹ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜੋਜੜੀਆਂ ਕਰਦਾ ਏ, ਬੇਨਤੀਆਂ ਕਰਦਾ ਏ ਕਿ ਇੱਕ ਵਾਰੀ ਬਖਸ਼ਿਸ਼ ਕਰ ਦਿਓ ਕਿ ਉਹ ਜੋ ਅੰਮ੍ਰਿਤ ਦਾ ਭਰਿਆ ਬੁੱਕ ਸੀ, ਇੱਕ ਵਾਰੀ ਫਿਰ ਪਿਲਾ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਰਾਜੇ ਪੀਪੇ ਨੂੰ ਸਮਝਾਇਆ ਕਿ ਰਾਜਨ, ਕਿ ਜਿਸ ਦਿਨ ਤੂੰ ਆਇਆ ਸੀ, ਮੈਂ ਇਹ ਸਮਝ ਕੇ ਕਿ ਤੂੰ ਇੱਕ ਰਾਜਾ ਹੈ, ਇੱਕ ਰਾਜਪੂਤ ਹੈ, ਤੂੰ ਇਹ ਨਿਮਾਣੇ ਜਿਹੇ ਦੇ ਦਰਬਾਰ ਦੇ ਉੱਤੇ ਆਇਆ ਸੀ ਔਰ ਤੇਰਾ ਮੈਂ ਸਤਿਕਾਰ ਕੀਤਾ ਸੀ, ਔਰ ਜਿਹੜਾ ਅੰਮ੍ਰਿਤ ਮੈਂ ਰੋਜ਼ ਪੀਂਦਾ ਸੀ, ਉਸ ਦਿਨ ਉਹ ਮੈਂ ਤੈਨੂੰ ਪੀਣ ਵਾਸਤੇ ਦੇ ਦਿੱਤਾ ਸੀ ਕਿ ਤੂੰ ਵੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੁੜ ਜਾਵੇਂ। ਪਰ ਤੇਰੇ ਕੋਲ ਇਹ ਗਲਤੀ ਹੋ ਗਈ ਹੈ। ਪਰ ਠੀਕ ਹੈ, ਅੱਜ ਤੂੰ ਫੇਰ ਦੁਬਾਰਾ ਆਇਆ ਹੈ, ਪਰ ਉਹ ਅੰਮ੍ਰਿਤ ਦੀ ਦਾਤ ਨਹੀਂ ਬਖਸ਼ਿਸ਼ ਹੋ ਸਕਦੀ। ਹੁਣ ਤੈਨੂੰ ਸ਼ਬਦ ਦੀ ਦਾਤ ਮਿਲ ਸਕਦੀ ਹੈ, ਜਿਹੜੀ ਤੂੰ ਕਮਾਈ ਕਰੇ, ਕਮਾਈ ਕਰਕੇ ਸ਼ਬਦ ਦੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬੈਠ ਸਕਦਾ ਹੈ। ਸਤਸੰਗੀਓ, ਉਸ ਵਕਤ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਰਾਜਾ ਪੀਪਾ ਜੀ ਨੂੰ ਨਾਮ ਸ਼ਬਦ ਦੀ ਬਖਸ਼ਿਸ਼ ਕੀਤੀ ਔਰ ਇੰਨੀ ਮਿਹਨਤ, ਇੰਨੀ ਲਗਨ, ਇੰਨੀ ਲਗਨ ਲੱਗੀ ਉਸ ਮਾਲਕ ਦੇ ਨਾਲ, ਤੇ ਉਹਨਾਂ ਨੇ ਬਾਣੀ ਦੇ ਵਿੱਚ ਲਿਖਿਆ ਹੋਇਆ, ਜਿਹੜੀ ਲਗਨ ਲੱਗੀ, ਉਹਨਾਂ ਨੇ ਦੱਸਿਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ।